ਵੀਰ ਮੇਰੇ, ਅੱਜ ਦੀ ਇਹ ਵੀਡੀਓ ਸਾਬਤ ਕਰੂਗੀ ਕਿ ਸਾਡੇ ਜਿਹੜੇ ਪੂਰਵਜ ਸੀਗੇ ਉਹ ਜ਼ਿਆਦਾ ਸਿਆਣੇ ਸੀ। ਜਿਹੜਾ ਮਾਡਰਨ ਸੁਸਾਇਟੀ ਆ, ਜਿਹਨੂੰ ਕਹਿੰਦੇ ਓਪਨ ਸੁਸਾਇਟੀ, ਉਹ ਕਿੰਨੀ ਖਤਰਨਾਕ ਆ। ਮੈਂ ਦੋ ਉਦਾਹਰਨਾਂ ਤੁਹਾਡੇ ਸਾਹਮਣੇ ਰੱਖ ਦਾਂਗਾ। ਇੱਕ ਹੁੰਦਾ ਕਿਸੇ ਵੀ ਦੇਸ਼ ਦਾ, ਕਿਸੇ ਵੀ ਕੌਮ ਦਾ ਸੱਭਿਆਚਾਰ। ਸੱਭਿਆਚਾਰ ਦੇ ਵਿੱਚ ਰਿਸ਼ਤੇ ਹੁੰਦੇ ਆ। ਰਿਸ਼ਤਿਆਂ ਦੇ ਵਿੱਚ ਕਿ ਤੁਸੀਂ ਇੱਥੇ ਵਿਆਹ ਕਰਨਾ, ਇੱਥੇ ਨਹੀਂ ਕਰਨਾ, ਇਸ ਰਿਸ਼ਤੇ ਨੂੰ ਇਸ ਤਰ੍ਹਾਂ ਪੇਸ਼ ਆਉਣਾ ਗਾ, ਇਹ ਤੁਹਾਡਾ ਸਹੁਰਾ ਹੈ, ਇਹਦੇ ਨਾਲ ਇਸ ਤਰ੍ਹਾਂ ਪੇਸ਼ ਆਉਣਾ, ਇਹ ਦਿਓਰ ਹੈ, ਇਹਦੇ ਨਾਲ ਇਸ ਤਰ੍ਹਾਂ ਪੇਸ਼ ਆਉਣਾ, ਇਹ ਮਾਮਾ, ਇਹ ਚਾਚਾ, ਹਰ ਇੱਕ ਨਾਲ ਪੇਸ਼ ਆਉਣ ਦਾ ਇੱਕ ਲਹਿਜਾ ਹੁੰਦਾ ਗਾ। ਇਹ ਭੈਣ ਆ, ਇਹ ਨਨਾਣ ਆ, ਜਿੰਨੇ ਵੀ ਰਿਸ਼ਤੇ ਆ ਤੁਸੀਂ ਦੇਖੋ, ਹਰ ਇੱਕ ਲਈ ਇਨਸਾਨ ਦਾ ਅਲੱਗ-ਅਲੱਗ ਰੋਲ ਹੁੰਦਾ ਗਾ, ਮਰਿਆਦਾ ਹੁੰਦੀ ਆ। ਮਾਂ ਪਿਓ ਨਾਲ ਕਿਸ ਤਰ੍ਹਾਂ ਪੇਸ਼ ਆਉਣਾ ਗਾ, ਭੈਣ ਭਰਾਵਾਂ ਨਾਲ ਕਿਸ ਤਰ੍ਹਾਂ ਪੇਸ਼ ਆਉਣਾ ਗਾ, ਹਰ ਇੱਕ ਨਾਲ ਪੇਸ਼ ਆਉਣ ਦਾ ਇੱਕ ਤਰੀਕਾ ਹੁੰਦਾ ਗਾ, ਜਿਹਨੂੰ ਕਹਿ ਦਿੰਦੇ ਆ ਸੱਭਿਆਚਾਰ। ਇਹ ਬਣਾਇਆ ਗਿਆ, ਇਹ ਇਸੇ ਲਈ ਬਣਾਇਆ ਗਿਆ ਕਿ ਜੋ ਪਹਿਲਾਂ ਸਿਸਟਮ ਸੀਗਾ ਉਹ ਬਹੁਤ ਖੁੱਲ੍ਹਾ ਸੀ, ਜਿਹਦੇ ਵਿੱਚ ਬਹੁਤ ਚੀਜ਼ਾਂ ਗਲਤ ਹੁੰਦੀਆਂ ਸੀ। ਹੁਣ ਜਿਹੜੀ ਮਾਡਰਨ ਸੁਸਾਇਟੀ ਜਿਹਨੂੰ ਕਹਿ ਦਿੰਦੇ ਆ, ਉਹ ਸੱਭਿਆਚਾਰ ਨੂੰ ਕਹਿੰਦੇ ਕਿ ਕਲੋਜ਼ ਸੁਸਾਇਟੀ ਆ। ਮਾਡਰਨ ਸੁਸਾਇਟੀ ਦੇ ਵਿੱਚ ਕੀ ਹੁੰਦਾ ਗਾ, ਜਿਸ ਤਰ੍ਹਾਂ ਤੁਸੀਂ ਡੈਨਮਾਰਕ, ਨੈਦਰਲੈਂਡ, ਅਮਰੀਕਾ ਜਾਂ ਹੋਰ ਦੇਸ਼ਾਂ ਦੀਆਂ ਐਗਜ਼ਾਮਪਲਾਂ ਲੈ ਲਓ, ਜਿੱਥੇ ਉਹ ਸੱਭਿਆਚਾਰਾਂ ਨੂੰ ਹੁਣ ਫੋਲੋ ਨਹੀਂ ਕਰਦੇ ਗੇ, ਉਹਦਾ ਨਤੀਜਾ ਕੀ ਹੁੰਦਾ ਗਾ? ਬਹੁਤ ਭਿਆਨਕ ਹੁੰਦਾ ਗਾ, ਮੈਥੋਂ ਬੋਲ ਕੇ ਦੱਸਿਆ ਨਹੀਂ ਜਾਂਦਾ ਕਿ ਰਿਲੇਸ਼ਨ ਜਿਹਦੇ ਨਾਲ ਵੀ ਬਣਾ ਲੈਂਦੇ ਆ। ਕੁੜੀਆਂ ਬਿਲਕੁਲ ਬੇਸ਼ਰਮ ਹੋ ਜਾਂਦੀਆਂ ਕਿ ਇਹ ਚਾਚਾ ਏ ਜਾਂ ਇਹ ਫਲਾਨਾ ਏ। ਮਾਂ ਪਿਓ ਨੂੰ ਅੱਗੇ ਉਹ ਸਾਰੀਆਂ ਗੱਲਾਂ ਰੱਖਦੀਆਂ ਕਿ ਇਹ ਮੇਰਾ ਬੁਆਏਫਰੈਂਡ ਆ, ਇਹਨਾਂ ਨੂੰ ਮਿਲੋ, ਆਪਦੇ ਭਰਾ ਅੱਗੇ ਵੀ। ਔਰ ਜਿਹੜੇ ਬਾਕੀ ਦੇ ਰਿਸ਼ਤੇ ਆ ਉੱਥੇ ਸਿਰਫ ਅੰਕਲ ਵਜੋਂ ਹੀ ਪੇਸ਼ ਕੀਤੇ ਜਾਂਦੇ, ਚਾਹੇ ਮਾਮਾ, ਉਹ ਚਾਚਾ, ਚਾਹੇ ਉਹ ਪਿਤਾ ਦਾ ਕੋਈ ਭਰਾ ਏ ਜਾਂ ਕੁਛ ਵੀ ਆ। ਤਾਂ ਕਿਸੇ ਨਾਲ ਕੋਈ ਵੀ ਸ਼ਰਮ ਨਹੀਂ ਰੱਖੀ ਜਾਂਦੀ। ਮੁੰਡਾ ਵੀ ਆਪਦੇ ਪਿਓ ਅੱਗੇ ਸਾਰੀਆਂ ਗੱਲਾਂ ਰੱਖਦਾ ਕਿ ਇਹ ਮੇਰੀ ਗਰਲਫਰੈਂਡ ਆ, ਆਪਦੀ ਭੈਣ ਅੱਗੇ ਵੀ, ਆਪਦੇ ਬਾਕੀ ਰਿਸ਼ਤਿਆਂ ਅੱਗੇ ਵੀ, ਹਰ ਜਗ੍ਹਾ ਇਹ ਗੱਲਾਂ ਕਰਦੇ ਆ। ਹਾਂ, ਤੇਰਾ ਉਹਦੇ ਨਾਲ ਰਿਲੇਸ਼ਨ ਕਿਵੇਂ ਆ, ਤੇਰਾ ਉਹਦੇ ਨਾਲ ਬੈੱਡ ਟਾਈਮ ਕਿੰਨਾ ਹੁੰਦਾ ਗਾ, ਤੁਸੀਂ ਕਿਵੇਂ ਇਹ ਚੀਜ਼ਾਂ ਕਰਦੇ ਆ, ਆਹ ਫਲਾਨਾ ਸਟਾਈਲ ਆ, ਧਮਕਾ ਸਟਾਈਲ, ਹੈ ਨਾ। ਹਰ ਇੱਕ ਚੀਜ਼ ਅੱਧ ਨੰਗੇ ਕੱਪੜੇ ਪਾ ਕੇ ਸ਼ੋਅ ਕੀਤੀ ਜਾਂਦੀ ਆ, ਮਤਲਬ ਕਿ ਕਿਸੇ ਵੀ ਪ੍ਰਕਾਰ ਦਾ ਕੋਈ ਓਹਲਾ ਨਹੀਂ ਰੱਖਿਆ ਜਾਂਦਾ ਗਾ। ਤੇ ਨਤੀਜਾ ਕੀ ਹੁੰਦਾ ਗਾ, ਉੱਥੇ ਕੋਈ ਵੀ ਰਿਸ਼ਤਾ ਸਿਰੇ ਤੱਕ ਨਹੀਂ ਜਾਂਦਾ ਗਾ। ਜਿਸ ਤਰ੍ਹਾਂ ਕਿ ਸੱਭਿਆਚਾਰਾਂ ਦੇ ਵਿੱਚ ਇੱਕ ਵਾਰੀ ਵਿਆਹ ਹੋ ਗਿਆ ਤਾਂ ਉਹ ਜੀਵਨ ਭਰ ਦੇ ਸਾਥੀ ਹੁੰਦੇ ਆ, ਔਰ ਸਾਰੇ ਕਲੇਸ਼, ਸਾਰੀਆਂ ਲੜਾਈਆਂ ਹੁੰਦੇ ਹੋਣ ਦੇ ਬਾਵਜੂਦ ਵੀ ਉਹ ਇਕੱਠੇ ਰਹਿੰਦੇ ਆ। ਔਰ ਇੱਥੇ ਮਾਡਰਨ ਸੁਸਾਇਟੀ ਦੇ ਵਿੱਚ ਝਟਪਟ ਅਲੱਗ, ਝਟਪਟ ਡਿਵੋਰਸ, ਪਤਾ ਨਹੀਂ ਕਿੰਨੇ ਕੁ ਵਾਰੀ ਡਿਵੋਰਸ ਹੋ ਕੇ ਹੁਣ ਮੈਂ ਇਹਦੇ ਨਾਲ ਰਿਲੇਸ਼ਨ ਦੇ ਵਿੱਚ ਹਾਂ, ਹੁਣ ਮੈਂ ਇਹਦੇ ਨਾਲ, ਹੁਣ ਮੈਂ ਇਹਦੇ ਨਾਲ। ਜਦੋਂ ਜਵਾਕ ਵੱਡਾ ਹੁੰਦਾ, ਉਹਨੂੰ ਇਹ ਨਹੀਂ ਪਤਾ ਹੁੰਦਾ ਕਿ ਮੇਰਾ ਇਹ ਪਿਓ ਕਿੰਨਵਾਂ, ਇਹ ਮੇਰੀ ਮਾਂ ਕਿਹੜੀ ਆ, ਮੇਰੀ ਅਸਲੀ ਮਾਂ ਕਿਹੜੀ ਆ, ਇਹ ਮੈਨੂੰ ਕੌਣ ਪਾਲ ਰਿਹਾ ਗਾ। ਮਤਲਬ ਕਿ ਸਾਰਾ ਕੁਛ ਗੰਧਲਾ ਹੋ ਜਾਂਦਾ ਗਾ, ਕਲੀਅਰ ਕੁਛ ਨਹੀਂ ਰਹਿੰਦਾ ਗਾ। ਔਰ ਉੱਥੋਂ ਦੇ ਲੋਕ ਸਭ ਤੋਂ ਜ਼ਿਆਦਾ ਦੁਨੀਆ ਦੇ ਵਿੱਚ ਜੇ ਡਿਪਰੈਸ਼ਨ ਕਿਤੇ ਹੈਗਾ ਤਾਂ ਅਮਰੀਕਾ ਦੇ ਵਿੱਚ ਆ। ਹੁਣ ਮੈਨੂੰ ਤੁਸੀਂ ਦੱਸੋ, ਇਹ ਚੀਜ਼ਾਂ ਜਿਹੜੇ ਰਿਸ਼ਤੇ ਬਣਾਏ ਸੀਗੇ, ਉਹ ਸਾਡੇ ਪੂਰਵਜਾਂ ਨੇ ਸੋਚ ਕੇ ਬਣਾਏ ਸੀਗੇ। ਜਦੋਂ ਕੋਈ ਮਰਿਆਦਾ ਦੇ ਵਿੱਚ ਰਹਿੰਦਾ, ਸੱਭਿਆਚਾਰ ਦੇ ਤਰੀਕੇ ਨਾਲ ਚੱਲਦਾ ਗਾ, ਉਹਨੂੰ ਕੋਈ ਮੁਸ਼ਕਲਾਂ ਨਹੀਂ ਆਉਂਦੀਆਂ। ਜਦੋਂ ਓਪਨ ਸੁਸਾਇਟੀ ਦੇ ਵਿੱਚ ਸਭ ਕੁਛ ਖੁੱਲ੍ਹਾ ਹੋ ਜਾਂਦਾ ਗਾ, ਕਿਸੇ ਦੀ ਕੋਈ ਸ਼ਰਮ ਨਹੀਂ ਰਹਿੰਦੀ ਗੀ, ਉਹਦੇ ਵਿੱਚ ਫਿਰ ਇਸ ਤਰ੍ਹਾਂ ਦੀਆਂ ਚੀਜ਼ਾਂ ਵਾਪਰਦੀਆਂ। ਹੁਣ ਤੁਸੀਂ ਮੈਨੂੰ ਸੋਚ ਕੇ ਦੱਸੋ ਕਿ ਕਿਹੜੀ ਚੀਜ਼ ਸਹੀ ਆ, ਮਰਿਆਦਾ ਵਾਲੀ ਸੱਭਿਆਚਾਰਕ ਜਾਂ ਓਪਨ ਸੁਸਾਇਟੀ? ਓਪਨ ਸੁਸਾਇਟੀ ਬਾਰੇ ਤੁਹਾਨੂੰ ਮੈਂ ਦੱਸ ਦਿੱਤਾ ਉਹਦੇ ਵਿੱਚ ਕੀ ਹੁੰਦਾ ਗਾ, ਔਰ ਜਿਹੜੀ ਪੁਰਾਤਨ ਤੌਰ 'ਤੇ ਜਿਹੜੀ ਚੱਲਦੀ ਆਉਂਦੀ ਉਹਦੇ ਵਿੱਚ ਕੀ ਹੁੰਦਾ ਗਾ। ਠੀਕ ਹੈ ਜੀ, ਆਪਾਂ ਮਿਲਦੇ ਨੈਕਸਟ ਵੀਡੀਓ ਦੇ ਵਿੱਚ। ਤੁਸੀਂ ਦੇਖ ਰਹੇ ਸੀ Punjabi status guru.